ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ ਅਸੀਂ ਪ੍ਰਚਾਰਜਨ ਨਾ ਬੜੇ ਦਿਨ ਤੋਂ ਬੇਨਤੀ ਕਰਦੇ ਆ ਰਹੇ ਆ ਵੀ ਆ ਜਿਹੜਾ ਰਾਹੋਂ ਰੋਡ ਦਾ ਮਸਲਾ ਵਾ ਇਹਨੂੰ ਆਪਣੇ ਨੂੰ ਸੁਧਾਰ ਨੂੰ ਬਸਤੀ ਚੌਂਕ ਤੋਂ ਲੈ ਕੇ ਮਿਹਰਬਾਨ ਤੱਕ ਸ਼ਰਧ ਦੇ ਆਲੇ ਦੁਆਲੇ ਜਿੰਨਾ ਰੇੜੀਆਂ ਦਾ ਦੁਕਾਨਦਾਰਾਂ ਦਾ ਕਰਜ਼ਾ ਇਹ ਹਟਾਇਆ ਜਾਣਾ ਚਾਹੀਦਾ ਨਹੀਂ ਕਿ ਐਤਵਾਰ ਨੂੰ ਅਸੀਂ ਆ ਰਹੇ ਆ ਫਿਰ ਨਾ ਕਿ ਉਹ ਦੱਸਿਆ ਜੀ ਕਿ ਇਹਦਾ ਕੋਈ ਅਭੀ ਨਭੀ ਹੁੰਦੀ ਇਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ ਕਿਉਂਕਿ ਰੇੜੀਆਂ ਜਿਹੜੀਆਂ ਉਹ ਅੱਜ ਵੀ ਲੱਗੀਆਂ ਨੇ ਦੁਕਾਨਦਾਰਾਂ ਨੇ ਆਪਣੇ ਮੂਹਰੇ ਲਵਾਈਆਂ ਨੇ ਤੇ ਦੁਕਾਨਦਾਰ ਭਰਾਵਾਂ ਨੂੰ ਸਾਡੀ ਬੇਨਤੀ ਆ ਤੇ ਵਾਰਨਿੰਗ ਵੀ ਆ ਵੀ ਭਾਈ ਤੁਹਾਡੇ ਤੇ ਕੱਲ ਪਰਚਾ ਹੋਊਗਾ ਫੇਰ ਨਾ ਕਿ ਉਹ ਦੱਸਿਆ ਨਹੀਂ ਫੇਰ ਭਾਵੇਂ ਪਰਚੇ ਸਾਨੂੰ ਰੋਡ ਜਾਮ ਕਰਕੇ ਕਰਾਉਣੇ ਪੈਣ ਤੁਹਾਡੇ ਤੇ ਤੁਸੀਂ 2-300 ਰੁਪਏ ਦੇ ਲਾਲ ਚਲੇਈ ਤੁਸੀਂ ਲੋਕਾਂ ਦਾ ਨੁਕਸਾਨ ਕਰ ਰਹੇ ਜੀ ਲੋਕਾਂ ਨੂੰ ਤੰਗ ਪਰੇਸ਼ਾਨ ਕਰ ਰਹੇ ਜੀ ਅਸੀਂ ਇਧਰੋਂ ਲੰਘਣਾ ਵਾ ਕਿਸੇ ਦਾ ਕੋਈ ਮਰੀਜ਼ ਲੰਘਣਾ ਕੋਈ ਲੰਘਣਾ ਵਾ ਅਸੀਂ ਤੰਗ ਪਰੇਸ਼ਾਨ ਹੁੰਨੇ ਆ ਤੇ ਸਰਕਾਰ ਨੂੰ ਬੇਨਤੀ ਆ ਵੀ ਰੇੜੀਆਂ ਲਈ ਆਪਣੀ ਜਗ੍ਹਾ ਬਣਾ ਕੇ ਦਿਓ ਕਿ ਤੇ ਆਪਣਾ ਬਾਜ਼ਾਰ ਲਾ ਸਕਣ ਤੇ ਲੋਕਾਂ ਨੂੰ ਸਮਾਨ ਵੇਚ ਸਕਣਾ ਅਸੀਂ ਕਿਸੇ ਦੇ ਕੰਮ ਦੇ ਦੁਸ਼ਮਣ ਨਹੀਂ ਹੈਗੇ ਕੰਮ ਕਰੋ ਪਰ ਲੋਕਾਂ ਨੂੰ ਪਰੇਸ਼ਾਨ ਨਾ ਕਰੋ ਮਿਹਰਬਾਨ ਦੇ ਵਿੱਚ ਦੋ ਟੈਲੀਵਿਜ਼ਨ ਦੀਆਂ ਦੁਕਾਨਾਂ ਨੇ ਅਸੀਂ ਉਹਨਾਂ ਤੋਂ ਬੜੇ ਪਰੇਸ਼ਾਨ ਹਾਂ ਤੇ ਉਹਨਾਂ ਦੇ ਉੱਤੇ ਪਰਚੇ ਹੋਣਗੇ ਜੇ ਉਹਨਾਂ ਨੇ ਆਪਣਾ ਸਮਾਨ ਪਿੱਛੇ ਨਾ ਕੀਤਾ ਤਾਂ ਇਹ ਇਹਨੂੰ ਕਾਰਨ ਹੈਗਾ ਸਾਡੀ ਧੰਨਵਾਦ ਵਾਹਿਗੁਰੂ ਜੀ ਦਾ ਸ਼ੁਕਰੀਆ ਵਾਹਿਗੁਰੂ ਜੀ